ਵਿਵਾਦਿਤ ਨਿਹੰਗ ਜਿਸ ਦਾ ਨਾਮ mangu math ਹੈ, ਜਿਸ ਦੇ ਵੱਲੋਂ ਫਗਵਾੜਾ ਦੇ ਗੁਰੂ ਘਰ ਦੇ ਵਿੱਚ ਨੌਜਵਾਨ ਦਾ ਕਤਲ ਕੀਤਾ ਜਾਂਦਾ ਹੈ। ਇਹ ਵਿਵਾਦਿਤ mangu math ਦੇ ਪਿਛੋਕੜ ਦੇ ਬਾਰੇ ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਚੋਲੇ ਦੀ ਆੜ ਦੇ ਵਿੱਚ ਇਸ ਦੇ ਵੱਲੋਂ ਦਰਬਾਰ ਸਾਹਿਬ ਦੇ ਬਾਹਰ ਨਿਹੰਗ ਸਿੰਘ ਦਾ ਗੁੱਟ ਵੱਢ ਦਿੱਤਾ ਜਾਂਦਾ ਹੈ ਤੇ ਨਾਲ ਹੀ ਚੋਲੇ ਦੀ ਵਰਤੋਂ ਕਰਕੇ ਲੋਕਾਂ ਤੋਂ ਪੈਸੇ ਠੱਗੇ ਜਾਂਦੇ ਨੇ ਤੇ ਉਸ ਤੋਂ ਬਾਅਦ ਕ੍ਰਿਮੀਨਲ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹ nihang mangu math ਜਿਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮੈਂ ਸੈਲਫ ਡਿਫੈਂਸ ਦੇ ਵਿੱਚ ਨੌਜਵਾਨ ਦਾ ਕਤਲ ਕੀਤਾ ਹੈ। ਨੌਜਵਾਨ ਜਿਹੜਾ ਹੈ ਗੁਰੂ ਘਰ ਦੇ ਵਿੱਚ ਬੇਅਦਬੀ ਨੂੰ ਅੰਜਾਮ ਦੇਣ ਵਾਲਾ ਸੀ, ਪਰ ਅੱਜ ਇਸ ਦੇ ਉੱਪਰ ਜਿੰਨੇ ਪਰਚੇ ਦਰਜ ਹੈ ਉਸ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਇਹ ਉਹੀ ਨਿਹੰਗ ਹੈ ਜਿਸ ਦੇ ਵੱਲੋਂ ਦੋ ਗੁੱਟਾਂ ਦੇ ਵਿੱਚ ਲੜਾਈ ਦੇ ਚਲਦਿਆਂ ਹੱਥ ਵੱਢ ਦਿੱਤਾ ਜਾਂਦਾ ਹੈ ਆਪਣੇ ਸਾਥੀ ਨਿਹੰਗ ਸਿੰਘ ਦਾ, ਤੇ ਨਾਲ ਹੀ ਪੁਲਿਸ ਦੇ ਵੱਲੋਂ ਬਕਾਇਦਾ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਨਿਹੰਗ ਸਿੰਘ ਜਿਹੜਾ ਹੈ ਉਹ ਚੋਲਾ ਪਾਉਂਦਾ ਹੈ ਤੇ ਨਾਲ ਹੀ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਨੂੰ ਸਾਂਝਾ ਕਰਦਾ ਹੈ ਤੇ ਲੋਕਾਂ ਤੋਂ ਪੈਸੇ ਮੰਗਦਾ ਹੈ। ਲੋਕ ਇਸ ਨੂੰ ਤਰਸ ਦੇ ਆਧਾਰ ਤੇ ਪੈਸੇ ਦਿੰਦੇ ਹੈ ਤੇ ਉਸ ਤੋਂ ਬਾਅਦ ਨਾਲ ਹੀ ਪੈਸੇ ਦੀ ਵਰਤੋਂ ਕਰਕੇ ਵੱਡੇ ਵੱਡੇ ਕਾਰਨਾਮਿਆਂ ਨੂੰ ਅੰਜਾਮ ਦਿੰਦਾ ਹੈ। ਨਾਲ ਹੀ ਬਕਾਇਦਾ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਸਾਂਝਾ ਕੀਤੀ ਗਈ ਹੈ, ਇਸ ਨੌਜਵਾਨ ਦਾ ਧਰਮ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਇਹ ਨੌਜਵਾਨ ਜਿਹੜਾ ਹੈ ਨਿਹੰਗ ਸਿੰਘ ਆਪਣੇ ਆਪ ਨੂੰ ਦੱਸਦਾ ਹੈ, ਪਰ ਹੋਰ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਕਪੂਰਥਲਾ ਦੇ ਗੁਰੂ ਘਰ ਦੇ ਵਿੱਚ ਨੌਜਵਾਨ ਦਾ ਇਸ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਨਿਹੰਗ ਸਿੰਘ ਦਾ ਪੂਰਾ ਨਾਂ ramandeep singh mangu math ਹੈ ਤੇ ਪੁਲਿਸ ਦੇ ਵੱਲੋਂ ਸਭ ਤੋਂ ਪਹਿਲਾਂ ਤਾਂ ਇਸ ਜਿਹੜੀ ਫਗਵਾੜਾ ਘਟਨਾ ਵਾਪਰੀ ਸੀ ਉਸ ਵਿੱਚ ਇਸ ਦਾ ਡੋਪ ਟੈਸਟ ਕਰਵਾਇਆ ਗਿਆ। ਡੋਪ ਟੈਸਟ ਦੇ ਵਿੱਚ ਇਹ ਨਿਹੰਗ ਸਿੰਘ ਜਿਹੜਾ ਹੈ ਡਰੱਗ ਐਡਿਕਟ ਪਾਇਆ ਗਿਆ, ਜਿਸ ਵਿੱਚ ਕਿਹਾ ਗਿਆ ਉਸ ਦੇ ਬਲੱਡ ਦੇ ਵਿੱਚ ਡਰੱਗਸ ਸੀਗੇ। ਤੇ ਨਾਲ ਤੁਹਾਨੂੰ ਦੱਸ ਦਈਏ ਕਿ ਨਿਹੰਗ ਸਿੰਘ ਦੇ ਉੱਪਰ ਲਗਭਗ ਨੌ ਮਾਮਲੇ ਜਿਹੜੇ ਹੈ ਇਸ ਵੇਲੇ ਦਰਜ ਨੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਨਿਹੰਗ ਸਿੰਘ ਨੇ ਤਲਵਾਰ ਦੇ ਨਾਲ ਹੱਥ ਵੀ ਕੱਟ ਦਿੱਤਾ ਜਾਂਦਾ ਹੈ। ਸਭ ਤੋਂ ਪਹਿਲੀ ਗੱਲ ਫਗਵਾੜੇ ਵਾਲੀ ਦੱਸਦੀ ਹਾਂ। ਫਗਵਾੜੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਘਟਨਾ ਨੂੰ ਅੰਜਾਮ ਇਸ ਵੱਲੋਂ ਦਿੱਤਾ ਗਿਆ ਸੀ, ਪੁਲਿਸ ਨੇ ਕਈ ਗੱਲਾਂ ਦੱਸੀਆਂ। ਪਹਿਲੀ ਗੱਲ, ਪੁਲਿਸ ਦਾ ਕਹਿਣਾ ਹੈ ਕਿ ਇਸਨੇ ਪਬਲਿਸਿਟੀ ਸਟੰਟ ਦੇ ਕਰਕੇ ਹੱਤਿਆ ਕੀਤੀ ਹੈ। ਬਕਾਇਦਾ ਨਿਹੰਗ ਸਿੰਘ ਦਾ ਕਹਿਣਾ ਸੀ ਕਿ ਨੌਜਵਾਨ ਦੀ ਜਿਹੜੀ ਹੱਤਿਆ ਕੀਤੀ ਹੈ ਮੈਂ ਇਸ ਕਾਰਨ ਕਿਉਂਕਿ ਉਹ ਬੇਅਦਬੀ ਨੂੰ ਅੰਜਾਮ ਦੇਣ ਵਾਲਾ ਸੀ, ਪਰ ਪੁਲਿਸ ਦਾ ਕਹਿਣਾ ਹੈ ਕਿ ਅਜਿਹਾ ਕੁਝ ਵੀ ਨੌਜਵਾਨ ਨਹੀਂ ਕਰ ਰਿਹਾ ਸੀ। ਨੌਜਵਾਨ ਦੀ ਪਬਲਿਸਿਟੀ ਸਟੰਟ ਦੇ ਕਰਕੇ ਇਸਨੇ ਹੱਤਿਆ ਕੀਤੀ ਹੈ। ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਨਿਹੰਗ ਸਿੰਘ ਬਾਣੇ ਦੀ ਵਰਤੋਂ ਕਰਕੇ ਕਿਸ ਤਰੀਕੇ ਦੇ ਨਾਲ ਹਰਕਤਾਂ ਕਰ ਰਿਹਾ ਸੀ। ਉਸ ਦੇ ਨਾਲ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਵਿਅਕਤੀ ਦਾ ਧਰਮ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਡੀਜੀਪੀ ਦਾ ਕਹਿਣਾ ਹੈ ਕਿ ਜਿਹੜਾ ਹਤਿਆਰਾ ਸੀ ਜਾਂ ਫਿਰ ਨਿਹੰਗ ਸਿੰਘ ਸੀ, ਉਸ ਦਾ ਧਰਮ ਦੇ ਨਾਲ ਕੋਈ ਵੀ ਦੂਰ ਦੂਰ ਦਾ ਵਾਸਤਵਿਕਤਾ ਦੇ ਵਿੱਚ ਸੰਬੰਧ ਨਹੀਂ ਸੀ। ਉਸਨੇ ਨਿਹੰਗ ਸਿੰਘ ਦਾ ਬਾਣਾ ਪਾ ਕੇ ਸਿਰਫ ਪੈਸੇ ਇਕੱਠੇ ਕਰਨੇ ਸੀ, ਹੱਤਿਆਵਾਂ ਨੂੰ ਅੰਜਾਮ ਦਿੱਤਾ ਤੇ ਬਾਅਦ ਵਿੱਚ ਸੈਲਫ ਡਿਫੈਂਸ ਦਾ ਨਾਂ ਦੇ ਦਿੱਤਾ।
ਤੁਹਾਨੂੰ ਦੱਸ ਦਈਏ ਕਿ ਹੋਰ ਇਸ ਉੱਪਰ ਕਿਹੜੇ ਮਾਮਲੇ ਦਰਜ ਨੇ। ਮੰਗੂ ਮੱਠ ਦੇ ਉੱਪਰ ਲੁਧਿਆਣਾ ਦੀ ਥਾਣਾ ਡਿਵੀਜ਼ਨ ਚਾਰ ਦੇ ਉੱਪਰ ਬਾਈਕ ਚੋਰੀ, ਅਸਲਾ ਐਕਟ ਦਾ ਕੇਸ ਦਰਜ ਹੈ। ਥਾਣਾ ਸਲੇਮ ਟਾਬਰੀ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਬੁੱਤ ਦੇ ਨਾਲ ਜਿਹੜਾ ਹੈ ਛੇੜਛਾੜ ਕਰਨ ਦੇ ਉੱਪਰ ਵੀ ਐਫ ਆਈ ਆਰ ਉਸ ਉੱਪਰ ਦਰਜ ਹੈ ਤੇ ਨਾਲ ਹੀ ਸ਼ੰਭੂ ਬਾਰਡਰ ਦੇ ਉੱਪਰ ਅਸਲੇ ਰੱਖਣ ਨੂੰ ਲੈ ਕੇ ਵੀ ਉਸ ਉੱਪਰ ਮਾਮਲਾ ਦਰਜ ਕੀਤਾ ਗਿਆ। ਤੇ ਨਾਲ ਹੀ ਇੱਕ ਸਾਲ ਪਹਿਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੋਲਡਨ ਟੈਂਪਲ ਦੇ ਬਾਹਰ ਉਸ ਵੱਲੋਂ ਦੋ ਨਿਹੰਗ ਸਿੰਘਾਂ ਦੇ ਵਿੱਚ ਝੜਪ ਹੋ ਜਾਂਦੀ ਹੈ, ਉਸ ਵਕਤ ਇਸਨੇ ਹੱਥ ਜਿਹੜਾ ਹੈ ਕੱਟ ਦਿੱਤਾ ਹੈ ਤੇ ਨਾਲ ਹੀ ਦੂਸਰੇ ਨਿਹੰਗ ਸੁਸ਼ੀਲ ਕੁਮਾਰ ਦਾ ਵੀ ਹੱਥ ਕੱਟਣ ਦੀ ਕੋਸ਼ਿਸ਼ ਇਸ ਵੱਲੋਂ ਕੀਤੀ ਗਈ ਸੀ ਤੇ ਮੌਕੇ ਤੋਂ ਇਹ ਫਰਾਰ ਹੋ ਜਾਂਦਾ ਹੈ। ਛੱਬੀ ਜਨਵਰੀ ਦੇ ਵਿੱਚ ਵੀ ਇਸ ਵੱਲੋਂ ਕਪੂਰਥਲਾ ਦੇ ਫਗਵਾੜਾ ਦੇ ਵਿੱਚ ਗੁਰੂ ਘਰ ਦੇ ਵਿੱਚ ਇਸੇ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਥੇ ਤਾਂ ਸਿੱਧੇ ਤੌਰ ਤੇ ਇਸ ਨੇ ਨਿਹੰਗ ਸਿੰਘ ਦੇ ਬਾਣੇ ਦੀ ਵਰਤੋਂ ਕਰਕੇ ਨੌਜਵਾਨ ਦਾ ਕਤਲ ਕਰ ਦਿੱਤਾ। ਬਕਾਇਦਾ ਵੀਡੀਓ ਵੀ ਇਸ ਦੇ ਵੱਲੋਂ ਬਣਾਈ ਗਈ ਸੀ ਨੌਜਵਾਨ ਦੀ, ਜਿਸ ਵਿੱਚ ਨੌਜਵਾਨ ਨੂੰ ਪੁੱਛਿਆ ਗਿਆ ਕਿ ਤੂੰ ਕੀ ਕਰਨ ਆਇਆ ਸੀ, ਤਾਂ ਨੌਜਵਾਨ ਤੋਂ ਇਸਨੇ ਕਈ ਸਵਾਲ ਪੁੱਛੇ। ਸੋਸ਼ਲ ਮੀਡੀਆ ਦੇ ਉੱਪਰ ਬਕਾਇਦਾ ਵੀਡੀਓ ਵਾਇਰਲ ਵੀ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਇਸ ਨਿਹੰਗ ਸਿੰਘ ਬਾਰੇ ਕਿਹਾ ਗਿਆ ਹੈ ਕਿ ਇਹ ਨਿਹੰਗ ਸਿੰਘ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਠੱਗਦਾ ਹੈ, ਇਹ ਇਮੋਸ਼ਨਲੀ ਬਲੈਕਮੇਲ ਕਰਦਾ ਹੈ, ਗੁਰੂ ਦੀ ਬਾਣੀ ਦੀ ਵਰਤੋਂ ਕਰਦਾ ਹੈ ਤੇ ਨਾਲ ਹੀ ਚੋਲੇ ਦੀ ਵਰਤੋਂ ਵੀ ਕਰਦਾ ਹੈ ਤੇ ਉਸ ਤੋਂ ਬਾਅਦ ਇਹ ਲੋਕਾਂ ਤੋਂ ਪੈਸੇ ਇਕੱਠਾ ਕਰ ਲੈਂਦਾ ਹੈ, ਇਹਨਾਂ ਪੈਸਿਆਂ ਦੀ ਵਰਤੋਂ ਕਰਕੇ ਕ੍ਰਿਮੀਨਲ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਹੈ। ਤੇ ਹੁਣ ਤੱਕ ਇਸ ਵਿਅਕਤੀ ਦੇ ਉੱਪਰ ਨੌ ਪਰਚੇ ਦਰਜ ਸੀ, ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਵੀ ਦਰਜ ਸੀ, ਦਰਬਾਰ ਸਾਹਿਬ ਦੇ ਵਿੱਚ ਵੀ ਇਸ ਦੇ ਵੱਲੋਂ ਬਾਹਰ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸ਼ੰਭੂ ਬਾਰਡਰ ਦੇ ਉੱਪਰ ਵੀ ਇਸ ਦੇ ਵੱਲੋਂ ਅਸਲੇ ਰੱਖੇ ਗਏ ਸੀ ਤੇ ਹੁਣ ਜਿਹੜਾ ਹੈ ਕਪੂਰਥਲਾ ਦੇ ਵਿੱਚ ਵੀ ਇਸ ਉੱਪਰ ਪਰਚਾ ਦਰਜ ਕਰ ਲਿਆ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਵਿਅਕਤੀ ਕਿਸ ਤਰੀਕੇ ਦੇ ਨਾਲ ਬੇਖੌਫ ਘੁੰਮ ਰਿਹਾ ਸੀ ਤੇ ਸ਼ਰੇਆਮ ਇਸ ਦੇ ਵੱਲੋਂ ਜਿਹੜਾ ਹੈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਅੰਮ੍ਰਿਤਸਰ ਘਟਨਾ ਤੋਂ ਬਾਅਦ ਤਾਂ ਇਹ ਮੌਕੇ ਤੋਂ ਫਰਾਰ ਵੀ ਹੋ ਜਾਂਦਾ ਹੈ। ਬਾਈਕ ਚੋਰੀ ਤੋਂ ਲੈ ਕੇ ਹੋਰ ਅਸਲਾ ਰੱਖਣ ਤੱਕ ਦੇ ਇਲਜ਼ਾਮ ਇਸ ਉੱਪਰ ਹੈ ਤੇ ਨਾਲ ਹੀ ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਫਗਵਾੜਾ ਦੇ ਵਿੱਚ ਕੀਤਾ ਹੈ, ਇਸ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਜਦੋਂ ਇਸ ਵੱਲੋਂ ਗੁਰੂ ਘਰ ਦੇ ਵਿੱਚ ਨੌਜਵਾਨ ਦਾ ਕਤਲ ਕੀਤਾ ਗਿਆ ਸੀ, ਜਿਵੇਂ ਪੁਲਿਸ ਨੇ ਇਸ ਨੂੰ ਅਰੈਸਟ ਕੀਤਾ ਸੀ, ਉਸ ਵੇਲੇ ਜਿਹੜੇ ਹੋਰ ਨਿਹੰਗ ਸਿੰਘ ਸੀ ਇਸ ਨਿਹੰਗ ਸਿੰਘ ਦੇ ਉੱਪਰ ਫੁੱਲ ਬਰਸਾ ਰਹੇ ਸੀ, ਉਹ ਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਪਰ ਬਾਅਦ ਵਿੱਚ ਜਦੋਂ ਹੀ ਇਸ ਵਿਅਕਤੀ ਦੀ ਸਾਰੀ ਹਿਸਟਰੀ ਦਾ ਪਤਾ ਚੱਲਦਾ ਹੈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਇਸ ਉੱਪਰ ਸਵਾਲ ਖੜੇ ਹੁੰਦੇ ਨੇ ਤੇ ਜਾਂ ਨਾਲ ਹੀ ਜਿਵੇਂ ਨਿਹੰਗ ਸਿੰਘਾਂ ਦੇ ਵੱਲੋਂ ਜਿਹੜੇ ਇਸ ਦੇ ਉੱਪਰ ਫੁੱਲ ਬਰਸਾਏ ਗਏ ਸੀ, ਉਸ ਉੱਪਰ ਵੀ ਕਈ ਸਵਾਲ ਹੁੰਦੇ ਨੇ ਕਿ ਜਿਹੜਾ ਵਿਅਕਤੀ ਸ਼ਰੇਆਮ ਨੌਜਵਾਨ ਦਾ ਕਤਲ ਕਰ ਦਿੰਦਾ ਹੈ। ਉਸ ਤੋਂ ਬਾਅਦ ਸੈਲਫ ਡਿਫੈਂਸ ਦੇ ਬਾਰੇ ਬੋਲ ਕੇ ਕਹਿੰਦਾ ਹੈ ਕਿ ਮੈਂ ਤਾਂ ਸੈਲਫ ਡਿਫੈਂਸ ਰੱਖਣਾ ਸੀ, ਇਸਨੇ ਮੈਨੂੰ ਵਰਗਲਾਇਆ, ਮੈਨੂੰ ਜੋ ਉਕਸਾਇਆ ਹੱਤਿਆ ਕਰਨ ਨੂੰ ਲੈ ਕੇ। ਫਿਰ ਉਸ ਤੋਂ ਬਾਅਦ ਇਹਨੇ ਗੁੱਟ ਵੀ ਵੱਢੇ ਹੈ ਤੇ ਨਾਲ ਅਸਲਾ ਰੱਖਿਆ ਹੈ, ਬਾਈਕ ਵੀ ਚੋਰੀ ਕੀਤੀ ਹੈ, ਹੋਰ ਕਈ ਮਾਮਲੇ ਇਸ ਉੱਪਰ ਦਰਜ ਨੇ। ਹੁਣ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇੱਕ ਹੋਰ ਵੱਡਾ ਖੁਲਾਸਾ ਪੁਲਿਸ ਨੇ ਕੀਤਾ ਹੈ ਕਿ ਇਸ ਜਿਹੜਾ ਨਿਹੰਗ ਸਿੰਘ ਦੇ ਬਲੱਡ ਸੈਂਪਲ ਦੇ ਵਿੱਚੋਂ ਡਰੱਗਸ ਵੀ ਪਾਏ ਗਏ ਨੇ। ਤਾਂ ਹੁਣ ਪੁਲਿਸ ਹੋਰ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ ਤੇ ਮੰਗੂ ਮੱਠ ਦੇ ਉੱਪਰ ਹੋਰ ਜਿਹੜਾ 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 ਕਹਿ ਸਕਦੇ ਆ ਕਿ ਪੱਕ ਪੜਤਾਲ ਕਰ ਰਹੀ ਹੈ ਕਿ ਹੋਰ ਵੀ ਪਤਾ ਚੱਲ ਸਕੇ ਕਿ ਇਸਨੇ ਕਿਹੜੀ ਚੋਲੇ ਦੀ ਆੜ ਦੇ ਵਿੱਚ ਹੋਰ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਹੈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਕੀ ਸੋਚਦੇ ਹੋ? ਸਵਾਲ ਇੱਕ ਬਹੁਤ ਵੱਡਾ ਖੜਾ ਹੁੰਦਾ ਹੈ। ਨਿਹੰਗ ਸਿੰਘਾਂ ਦੇ ਵੱਲੋਂ ਬਾਣੇ ਦੀ ਵਰਤੋਂ ਕੀਤੀ ਜਾਂਦੀ ਹੈ, ਬਾਣਾ ਬਹੁਤ ਜ਼ਿਆਦਾ ਪਵਿੱਤਰ ਹੁੰਦਾ ਹੈ, ਪਰ ਬਾਣੇ ਦੀ ਆੜ ਦੇ ਵਿੱਚ ਅਜਿਹੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਤੇ ਨਾਲ ਹੀ ਭੋਲੇ ਭਾਲੇ ਲੋਕਾਂ ਤੋਂ ਪੈਸੇ ਇਕੱਠੇ ਕਰਨੇ ਕਿ ਅਸੀਂ ਵੱਡੇ ਕੰਮ ਕਰਨੇ ਨੇ, ਲੋਕ ਭਲਾਈ ਦੇ ਕੰਮ ਕਰਨੇ ਨੇ, ਪਰ ਬਾਅਦ ਵਿੱਚ ਉਹਨਾਂ ਪੈਸਿਆਂ ਦੀ ਵਰਤੋਂ ਕ੍ਰਿਮੀਨਲ ਗਤੀਵਿਧੀਆਂ ਨੂੰ ਅੰਜਾਮ ਦੇਣ ਦੇ ਵਿੱਚ ਕਰਨੀ, ਬਹੁਤ ਸਵਾਲ ਖੜੇ ਕਰਦੇ ਨੇ। ਤੁਸੀਂ ਇਸ ਪੂਰੇ ਮਾਮਲੇ ਨੂੰ ਕਿਵੇਂ ਸੋਚਦੇ ਹੋ? ਕੀ ਤੁਹਾਡੇ ਵਿਚਾਰ ਨੇ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਦੇ ਨਾਲ।